ਮਹੱਲਾ ਪੰਜਵਾਂ, ਘਰ ਤੀਜਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਲ ਪੰਚਹੁ ਨਹੀਂ ਸਹਸਾ ਚੁਕਾਇਆ, ਸਿਕਦਾਰਹੁ ਨਾ ਪਤੀਆਇਆ। ਉਮਰਾਵਹੁ ਆਗੇ ਚੇਰਾ, ਮਿਲ ਰਾਜਨ ਰਾਮ ਨਿਬੇਰਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਇੱਕੀ ਤੇ ਸੁਭਾਇਮਾਨ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ, ਜੋ ਤੀਜੇ ਘਰ ਵਿੱਚ ਗਾਉਣ ਦੀ ਹਦਾਇਤ ਹੈ, ਚਾਰ ਬੰਦਾਂ ਵਾਲਾ ਹੈ, ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮੰਗਲ ਗਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਮਹਾਰਾਜ ਆਪਾਂ ਨੂੰ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਇਹ ਸਾਰੇ ਮਸਲੇ ਭਾਵੇਂ ਪਿੰਡ ਦੇ ਪੰਚਾਂ ਸਰਪੰਚਾਂ ਦੇ ਅੱਗੇ ਰੱਖੋ, ਕੁਛ ਨਹੀਂ ਬਣਨਾ। ਭਾਵੇਂ ਸਰਦਾਰਾਂ ਚੌਧਰੀਆਂ ਦੇ ਅੱਗੇ ਜਾ ਕੇ ਨਿਆਂ ਦੀ ਝਾਕ ਰੱਖੋਗੇ, ਕੋਈ ਪ੍ਰਾਪਤੀ ਨਹੀਂ ਹੋਵੇਗੀ। ਇੱਥੋਂ ਤੱਕ ਮਹਾਰਾਜ ਕਹਿੰਦੇ ਹਨ ਕਿ ਸਰਕਾਰੀ ਅਫਸਰਾਂ ਦੇ ਅਗਾੜੀ ਵੀ ਅਰਜ਼ੀਆਂ ਐਪਲੀਕੇਸ਼ਨਾਂ ਦੇ ਲਓ, ਨਿਬੇੜਾ ਉੱਥੋਂ ਵੀ ਨਹੀਂ ਹੋਣਾ। ਹੋਣਾ ਕਿੱਥੋਂ ਹੈ? ਉਸ ਪਰਮੇਸ਼ਰ ਨਾਲ ਮਿਲਾਪ ਬਣਾ ਲਵੋ, ਉਸ ਨਾਲ ਮਿਲ ਕੇ ਹੀ ਸਾਰੇ ਮਸਲੇ ਹੱਲ ਹੋਣੇ ਹਨ। ਅਬ ਢੂਢਨ ਕਤਹੁ ਨਾ ਜਾਈ, ਗੋਬਿੰਦ ਭੇਟੇ ਗੁਰ ਗੋਸਾਈ। ਹੁਣ ਤੁਹਾਨੂੰ ਹੋਰ ਮਸਲੇ ਹੱਲ ਕਰਾਉਣ ਵਾਸਤੇ ਕਿਤੇ ਬਾਹਰ ਨਹੀਂ ਜਾਣਾ ਪਵੇਗਾ। ਪਰਮੇਸ਼ਰ ਦੇ ਮਾਲਕ ਨੂੰ ਗੁਰੂ ਰਾਹੀਂ ਮਿਲੋ, ਗੁਰੂ ਦੇ ਹੁਕਮ ਨੂੰ ਮੰਨੋ, ਸਾਰੇ ਮਸਲੇ ਹੱਲ ਹੋ ਜਾਣਗੇ। ਆਇਆ ਪ੍ਰਭ ਦਰਬਾਰਾ, ਤਾਂ ਸਗਲੀ ਮਿਟੀ ਪੁਕਾਰਾ। ਲਬਧ ਆਪਣੀ ਪਾਈ, ਤਾਂ ਕਤ ਆਵੈ ਕਤ ਜਾਈ। ਉਸ ਪਰਮੇਸ਼ਰ ਦੀ ਹਜ਼ੂਰੀ ਪ੍ਰਾਪਤ ਕਰ ਲਵੋ, ਸਾਰੀਆਂ ਹੀ ਸ਼ਿਕਾਇਤਾਂ ਖਤਮ ਹੋ ਜਾਣਗੀਆਂ। ਉਹ ਪਰਮੇਸ਼ਰ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਉਹ ਵਸਤੂ ਪਰਮੇਸ਼ਰ ਇਹੋ ਜਿਹੀ ਤੁਹਾਨੂੰ ਬਖਸ਼ ਦੇਊਗਾ, ਫਿਰ ਤੁਹਾਨੂੰ ਕਿਤੇ ਆਉਣਾ ਜਾਣਾ ਹੀ ਨਹੀਂ ਪਵੇਗਾ। ਤਹ ਸਾਚ ਨਿਆਏ ਨਿਬੇਰਾ, ਊਹਾ ਸਮ ਠਾਕੁਰ ਸਮ ਚੇਰਾ। ਅੰਤਰ ਜਾਮੀ ਜਾਣੈ, ਬਿਨ ਬੋਲਤ ਆਪ ਪਛਾਨੈ। ਉਸ ਪਰਮੇਸ਼ਰ ਦੇ ਅੱਗੇ ਪੁਕਾਰ ਕਰੋ, ਅਰਦਾਸ ਕਰੋ, ਉਹ ਸਾਰਾ ਹੀ ਨਿਆਂ ਕਰ ਦਿੰਦਾ ਹੈ। ਉਹਦੀ ਦਰਗਾਹ ਦੇ ਵਿੱਚ, ਉਹਦੀ ਕਚਹਿਰੀ ਦੇ ਵਿੱਚ ਰਾਜੇ ਵੀ ਉਹੋ ਜਿਹੇ ਹਨ ਤੇ ਪਰਜੇ ਪਰਜਾ ਵੀ ਉਹੋ ਜਿਹੀ ਹੈ। ਤਕੜੇ ਮਾੜੇ ਦਾ ਕੋਈ ਸਵਾਲ ਹੀ ਨਹੀਂ। ਉਹ ਪਰਮੇਸ਼ਰ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਉਹਦੇ ਜਦੋਂ ਅੱਗੇ ਅਰਦਾਸ ਬੇਨਤੀ ਕਰਨੀ ਹੈ, ਉਹ ਬੋਲਣ ਤੋਂ ਬਗੈਰ ਵੀ ਜਾਣਦਾ ਹੈ। ਉਹ ਦਿਲਾਂ ਦੀਆਂ ਹੀ ਜਾਣਦਾ ਹੈ ਵੀ ਇਹਨੂੰ ਕੀ ਦੁੱਖ ਤਕਲੀਫ ਹੈ। ਬਸ ਉਹਦੇ ਵਿਧੀ ਵਿਧਾਨ ਨੂੰ ਹੀ ਮੰਨਣਾ ਸ਼ੁਰੂ ਕਰ ਦੇਵੋ। ਸਰਬ ਥਾਨ ਕੋ ਰਾਜਾ, ਤੈ ਅਨਹਦ ਸ਼ਬਦ ਅਗਾਜਾ। ਤਿਸ ਪਹਿ ਕਿਆ ਚਤੁਰਾਈ, ਮਿਲ ਨਾਨਕ ਆਪ ਗਵਾਈ।
ਪਰਮੇਸ਼ਰ ਦਾ ਹਰ ਜਗ੍ਹਾ, ਹਰ ਘਟ, ਕਣ ਕਣ ਉੱਤੇ ਰਾਜ ਹੈ। ਜਿਹੜੇ ਉਸ ਦੇ ਹੁਕਮ ਨੂੰ ਮੰਨ ਲੈਂਦੇ ਹਨ, ਉਸ ਨੂੰ ਖੁਸ਼ ਕਰ ਲੈਂਦੇ ਹਨ, ਉਹਨਾਂ ਦੇ ਅੰਦਰ ਅਨਾਹਦ ਵਾਜੇ ਬਾਣੀ ਦੇ ਆਪਣੇ ਆਪ ਵੱਜਣ ਲੱਗ ਜਾਂਦੇ ਹਨ। ਸੁੱਖ ਆਨੰਦ ਬਣ ਜਾਂਦਾ ਹੈ। ਪਰ ਇਹ ਅਵਸਥਾ ਹਾਸਲ ਕਰਨ ਵਾਸਤੇ ਦੁਨੀਆ ਦੀ ਕੋਈ ਚਲਾਕੀ ਚੁਸਤੀ ਕਿਸੇ ਕੰਮ ਨਹੀਂ ਆਉਂਦੀ। ਪੰਜਵੇਂ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਧੰਨ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਆਪ ਗਵਾ ਕੇ ਮਿਲੋ, ਭਾਵ ਗੁਰੂ ਨੂੰ ਵੀ ਮੰਨੋ, ਗੁਰੂ ਦੀ ਵੀ ਮੰਨੋ। ਆਪਾਂ ਕਿੱਥੇ ਕੁ ਪਹੁੰਚ ਗਏ ਹਾਂ, ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ ਕੇ ਆਓ ਗੁਰਮੰਤਰ ਦਾ ਜਾਪ ਕਰਨਾ, ਗੁਰੂ ਸਮਝ ਬਖਸ਼ ਦੇਣਗੇ। ਵਾਹਿਗੁਰੂ। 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 ਵਾਹਿਗੁਰੂ।